ਡਾਕਟਰ ਸਾਹਿਬ, ਇਸ ਤੋਂ ਅਗਲੇ ਮਸਲੇ ਵੱਲ ਵਧਦੇ ਹਾਂ। P Chidambaram Congress ਪਾਰਟੀ ਦੇ ਸੀਨੀਅਰ ਆਗੂ, ਸੀਨੀਅਰ ਮੰਤਰੀ ਰਹੇ ਦੋ ਸਰ ਤਿੰਨ ਸਰਕਾਰਾਂ ਚਾਰਾਂ 'ਚ।
ਹੂੰ ਹੂੰ
ਉਹਨਾਂ ਨੇ ਜੋ ਬਿਆਨਬਾਜ਼ੀ ਕੀਤੀ ਕਸੌਲੀ ਦੇ ਵਿੱਚ ਜਾ ਕੇ, ਇੱਕ ਜਿਹੜਾ ਫੈਸਟੀਵਲ ਚੱਲਦਾ ਮਰਹੂਮ ਜਿਹੜੇ ਉੱਘੇ ਪੱਤਰਕਾਰ ਹੈ ਖੁਸ਼ਵੰਤ ਸਿੰਘ ਉਹਨਾਂ ਦੀ ਯਾਦ ਦੇ ਵਿੱਚ, ਉੱਥੇ ਉਹਨਾਂ ਨੇ ਕਿਹਾ ਵੀ ਜਿਹੜਾ ਬਲੂ ਸਟਾਰ ਆਪਰੇਸ਼ਨ ਹੋਇਆ ਸੀਗਾ ਇਹ ਗਲਤ ਹੋਇਆ ਸੀਗਾ, ਇਹ ਇਹਦੇ ਲਈ ਹੋਰ ਤਰੀਕਾਕਾਰ ਵਰਤੇ ਜਾ ਸਕਦੇ ਸੀਗੇ।
ਹੂੰ
ਉਹਨਾਂ ਨੇ ਬਲੈਕ ਥੰਡਰ ਬਾਰੇ ਕਿਹਾ ਵੀ ਬਲੈਕ ਥੰਡਰ ਵੇਲੇ ਫੌਜ ਨੂੰ ਬਾਹਰ ਰੱਖਿਆ ਗਿਆ ਸੀ, ਉਹ ਸਫਲ ਹੋ ਗਿਆ ਸੀਗਾ। ਪਰ ਉਹਨਾਂ ਕਿਹਾ ਇਹਦੇ ਲਈ ਇਹ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜ਼ਿੰਮੇਵਾਰ ਨਹੀਂ ਸੀਗੀ, ਉਹ ਇਕੱਲੀ ਜ਼ਿੰਮੇਵਾਰ ਨਹੀਂ ਸੀਗੇ। ਸੋ ਉਹਨਾਂ ਨੇ ਇਸ ਤਰੀਕੇ ਦਾ ਤੋੜਾ ਝਾੜਿਆ ਉਹਦੇ ਬਾਰੇ। ਫਿਰ ਉਹਨਾਂ ਨੇ ਸੰਤ ਭਿੰਡਰਾਂ ਵਾਲੇ ਬਾਰੇ ਵੀ ਗੱਲ ਕੀਤੀ, ਹੋਰ ਮਸਲਿਆਂ ਬਾਰੇ ਗੱਲ ਕੀਤੀ, ਤੇ ਜਿਹਦੇ ਨਾਲ ਕਾਂਗਰਸ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਉਹ ਕਾਫੀ ਖਫਾ ਹੈ ਵੀ ਇਹ ਜਿਹੜੇ chidambaram ਸਾਹਿਬ ਬਿਆਨਬਾਜ਼ੀ ਕਰ ਰਹੇ ਇਹ ਨਹੀਂ ਸੀ ਕਰਨੀ ਚਾਹੀਦੀ। ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੰਮੂ ਸਾਹਿਬ, ਮਸਲਾ ਤਾਂ ਬਹੁਤ ਗੰਭੀਰ ਹੈ ਇਹ। ਕੱਲੀ ਬਿਆਨਬਾਜ਼ੀ ਇਸ ਤੋਂ ਠੀਕ ਕਿਹਾ ਤੁਸੀਂ ਵੀ ਕਾਂਗਰਸ ਦੀ ਹਾਈ ਕਮਾਂਡ ਕਿਉਂ ਨਾ, ਇੱਕ ਪਾਸੇ ਵੋਟ ਚੋਰੀ ਦਾ ਮਾਮਲਾ ਚੱਲ ਰਿਹਾ ਹੈ, ਵੋਟ ਚੋਰੀ ਦੀ ਕਾਂਗ ਫੜ ਰਹੀ ਹੈ, ਉਹਦੇ ਉੱਤੇ chidambaram ਸਾਹਿਬ ਨੇ ਤਾਂ ਵੋਟ ਚੋਰੀ 'ਚ ਕੋਈ ਹਿੱਸਾ ਲਿਆ ਨਹੀਂ।
ਹਾਂਜੀ
chidambaram ਸਾਹਿਬ ਤਾਂ ਆਪਦੇ ਉੱਧਰ ਜਿੱਥੇ ਵੋਟ ਚੋਰੀ ਹੋ ਗਈ ਉੱਥੇ ਵੀ ਕੋਈ ਬਹੁਤਾ ਬੋਲੇ ਨਹੀਂ ਹੈਗੇ ਉਸ ਤਰੀਕੇ ਦੇ ਨਾਲ ਤਾਂ। ਪਰ ਉਹਨਾਂ ਨੇ ਇਹ ਕਹਿ ਕੇ ਕਿ ਇੰਦਰਾ ਗਾਂਧੀ ਕੱਲੀ ਜ਼ਿੰਮੇਵਾਰ ਨਹੀਂ ਸੀ। ਹੁਣ ਜੇ ਕੱਲੀ ਜ਼ਿੰਮੇਵਾਰ ਕਹਿੰਦੇ ਫਿਰ ਤਾਂ ਕਾਂਗਰਸ 'ਚ ਵੈਸੇ ਹੀ ਨਹੀਂ ਰਹਿ ਸਕਦੇ ਸੀ। ਜੇ ਕੱਲੀ ਜ਼ਿੰਮੇਵਾਰ ਕਹਿ ਦਿੰਦੇ ਤੇ ਫਿਰ ਉਦੋਂ ਆਪ ਵੀ ਤਾਂ ਇਹ ਰਹੇ ਨੇ ਨਾ।
ਹਾਂਜੀ, ਉਦੋਂ ਵਜ਼ਾਰਤ ਸੀਗੇ,
ਇਹਨਾਂ ਨੂੰ ਪੁੱਛੋ ਵੀ ਗ੍ਰਹਿ ਮੰਤਰੀ ਤੁਸੀਂ ਰਹੇ ਹੋ, ਵਿੱਤ ਮੰਤਰੀ ਤੁਸੀਂ ਰਹੇ ਹੋ, ਕਰਿਆ ਕੀ ਹੈ ਫਿਰ?
ਰੱਖਿਆ ਮੰਤਰੀ ਵੀ ਰਹੇ ਹੋ।
ਹਾਂ, ਸੋ ਇਸ ਕਰਕੇ ਐਡੇ ਐਡੇ ਅਹੁਦਿਆਂ ਤੇ ਰਹਿ ਕੇ chidambaram ਜਿਹੜੇ ਹੈਗੇ ਨੇ, ਜਿਵੇਂ ਕਹਿੰਦੇ ਨਾ ਲੋਕ ਕਈ ਵੀ ਅਹ, ਕਾਂਗਰਸ ਦੇ ਵਿੱਚ ਬੀਜੇਪੀ ਦੇ ਜਿਹੜੇ ਸੈੱਲ ਨੇ, ਸੁੱਤੇ ਹੋਏ ਬੰਦੇ ਰੱਖੇ ਹੋਏ ਨੇ, ਤੇ ਉਹ ਮੈਨੂੰ ਐਂ ਲੱਗਦਾ ਵੀ ਉਹ ਉਹੇ ਜਿਹੇ ਕੰਮ ਕਰਦੇ, ਕਿਉਂਕਿ ਬੀਜੇਪੀ ਹਰ ਪਾਸੇ ਰੱਖਦੀ ਹੈ। ਸਿੱਖਾਂ ਦੇ ਵਿੱਚ ਨੇ, ਹਿੰਦੂਆਂ 'ਚ ਵੀ ਨੇ, ਹਿੰਦੂ ਤਾਂ ਹੈਗੇ ਨੇ ਖੈਰ, ਅਹ ਮੁਸਲਮਾਨਾਂ 'ਚ ਹੈਗੇ ਨੇ, ਉਹਨਾਂ ਦੇ ਦਲਿਤਾਂ 'ਚ ਹੈਗੇ ਨੇ, ਵਿਰੋਧੀ ਪਾਰਟੀਆਂ 'ਚ ਹੈਗੇ ਨੇ, ਈਵਨ ਕਮਿਊਨਿਸਟਾਂ 'ਚ ਰਹੇ ਨੇ। ਉਹਨਾਂ ਦੇ ਇੱਕ ਵੱਡੇ ਲੀਡਰ ਜਿਹੜੇ ਬਾਅਦ 'ਚ ਟ੍ਰੇਡ ਯੂਨੀਅਨ ਲੀਡਰ ਬਣੇ, ਉਹਨਾਂ ਸਾਰੀ ਟ੍ਰੇਨਿੰਗ ਕਮਿਊਨਿਸਟਾਂ 'ਚ ਰਹੀ ਹੈ ਪਹਿਲਾਂ ਉਹ ਲੀਡਰ ਦੇ ਤੌਰ ਤੇ, ਕਿਉਂਕਿ ਕੋਈ ਵੀ ਹਾਂ ਯਾਰ ਇਹ ਬੰਦਾ ਬੜਾ ਕੰਮ ਕਰ ਰਿਹਾ ਹੋ ਰਿਹਾ। ਤੇ ਇਸ ਕਰਕੇ ਆਪਾਂ ਇਹ ਗੱਲ ਸਪਸ਼ਟ ਮੰਨ ਕੇ ਚੱਲੀਏ ਵੀ ਜਿਹੜੀ chidambaram ਸਾਹਿਬ ਨੇ ਜੋ ਗੱਲ ਕਹੀ, ਉਹ ਬਹੁਤ ਸਿਆਣੇ ਨੇ, ਬਹੁਤ ਪੜ੍ਹੇ ਲਿਖੇ ਨੇ, ਬਹੁਤ ਤੇਜ਼ੀ ਨਾਲ ਕਿਤਾਬਾਂ ਪੜ੍ਹ ਸਕਦੇ ਨੇ। ਓਪਨ ਸੀਕ੍ਰੇਟ ਪੜ੍ਹ ਲੈਂਦੇ, ਫਿਰ ਦੱਸ ਦਿੰਦੇ ਵੀ ਭਾਈ ਉੱਥੇ ਕੀ ਹੈ। ਅਡਵਾਨੀ ਸਾਹਿਬ ਦੇ ਜਿਹੜੇ ਹੈਗੇ ਉਹ ਪੜ੍ਹ ਲੈਂਦੇ ਵੀ ਭਾਈ ਉਹ ਤਾਂ ਕਹਿੰਦੇ ਨੇ ਵੀ ਅਸੀਂ ਕਰਵਾਇਆ ਹੈ ਬਲੂ ਸਟਾਰ। ਇਹ ਕਹਿਣਾ ਕਿ ਇੰਦਰਾ ਗਾਂਧੀ ਨੇ ਵੀ ਸਾਡੇ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕਰਿਆ ਸੀ ਕਹਿ ਕੇ ਕਰਵਾਇਆ।
ਡਾਕਟਰ ਸਾਹਿਬ, ਇਹ ਇਹ ਤੱਥ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਈਟ ਪੇਪਰ ਛਾਪਿਆ ਉਹਦੇ 'ਚ ਐਡਮਿਟ ਕੀਤਾ ਹੋਇਆ।
ਓਹੋ, ਵਾਈਟ ਪੇਪਰ ਤੇ ਉਹਨਾਂ ਨੇ ਸ਼ਾਇਦ ਪੰਜਾਬੀ ਚ ਨਾ ਪੜ੍ਹਨਾ ਹੋਵੇ, ਜਿਹਨੇ ਅੰਗਰੇਜ਼ੀ ਨਾਲ ਕਿਤਾਬਾਂ। ਠੀਕ ਹੈ ਗੱਲ ਤੁਹਾਡੀ, ਸਹੀ ਗੱਲ ਹੈ ਵੀ ਜਿਹੜਾ ਇਹ ਤੱਥ ਹੈ ਕਿ ਆਰ ਐਸ ਐਸ ਨੇ, ਅਡਵਾਨੀ ਸਾਹਿਬ ਨੇ, ਬੀਜੇਪੀ ਨੇ ਕਿਹਾ ਕਿ ਅਸੀਂ ਕਰਵਾਇਆ ਉਹਨਾਂ ਨੂੰ ਵੀ ਤੁਸੀਂ ਕਰੋ। ਔਰ ਇਹ ਗੱਲ ਸੱਚ ਵੀ ਹੈ। ਕਿਉਂ? ਤੁਸੀਂ ਵੀ ਉਹਨਾਂ ਦੇ ਰਹਿਣ ਵਾਲੇ ਹੋ, ਮੈਂ ਵੀ, ਆਪਾਂ ਉਹਦੇ ਭੁਗਤ ਭੋਗੀ ਵੀ ਹਾਂ ਉਸ ਜਿਹੜਾ ਪੜਾਅ ਸੀ ਉਹ ਪੰਜਾਬ ਦਾ, ਤੇ ਉਹਦੇ ਵਿੱਚ ਉਦੋਂ ਸਭ ਤੋਂ ਜ਼ਿਆਦਾ ਕਮਿਊਨਲਿਜ਼ਮ ਪ੍ਰਚਾਰ ਕੌਣ ਕਰਦਾ ਸੀ?
ਹਾਂਜੀ।
ਜਾਂ ਇਹ ਜਿਹੜਾ ਐਕਸਟ੍ਰੀਮਿਸਟ ਐਲੀਮੈਂਟ ਇੱਧਰ ਦਾ ਸੀ ਜਾਂ ਇੱਧਰ ਦਾ ਸੀ। ਆਪਾਂ ਤਾਂ ਕੋਈ ਐਕਸਟ੍ਰੀਮਿਸਟ ਨਹੀਂ ਸੀਗੇ, ਆਪਾਂ ਦੋਨੇ ਪਾਸੇ ਸਫਰ ਕਰਦੇ ਸੀ। ਜਿਹੜੇ ਲੱਡੂ ਵੰਡੇ ਜਾ ਰਹੇ ਸੀ, ਕੌਣ ਵੰਡਦੇ ਸੀ? ਹੁਣ ਮੈਂ ਹੋਰ ਦੱਸ ਦਿੰਦਾ, ਕਿਉਂਕਿ ਕਹਿੰਦੇ ਇੱਕ ਹੱਡ ਬੀਤੀ ਹੁੰਦੀ ਹੈ, ਇੱਕ ਜੱਗ ਬੀਤੀ ਹੁੰਦੀ ਹੈ। ਮੈਂ ਹੱਡ ਬੀਤੀ ਸੁਣਾ ਦਿੰਦਾ ਇੱਕ ਲਾਈਨ 'ਚ। ਅੱਠ ਜੂਨ ਨੂੰ ਉੱਨੀ ਸੌ ਚੁਰਾਸੀ ਨੂੰ ਅੱਠ ਤੋਂ ਦਸ ਵਜੇ ਤੱਕ ਕਰਫਿਊ ਖੁੱਲਿਆ ਸੀ। ਉਦੋਂ ਸਭ ਕੱਟਾ ਕੱਟੀ ਹੋ ਚੁੱਕਿਆ ਸੀ। ਅਸੀਂ ਸੋਚਿਆ ਵੀ ਚਲੋ ਲੋਕਾਂ ਨੂੰ ਥੋੜਾ ਸ਼ਾਂਤ ਰਹਿਣ, ਉਹ ਬੜੇ ਲੋਕਾਂ ਦੇ ਮਨ ਦੁਖੀ ਸੀਗੇ, ਸਭ ਕੁਝ ਸੀਗੇ। ਉੱਥੇ ਇੱਕ ਅਸੀਂ ਜਿੱਥੇ ਜਿੱਥੇ ਕਿ ਸਾਨੂੰ ਬੰਦੇ ਮਿਲਦੇ ਸੀ, ਉਹਨਾਂ ਜਾ ਕੇ ਗੱਲ ਕਰਨੀ ਸੀ। ਵਿੱਚ ਆਰ ਐਸ ਐਸ ਦੇ ਬੰਦੇ ਸਾਡੇ ਨਾਲ ਸੀਗੇ ਵੀ ਹੁਣ ਸ਼ਾਂਤ ਰਹੋ। ਆਰ ਐਸ ਐਸ ਦਾ ਤਾਂ ਨਿਸ਼ਾਨਾ ਹੋਣਾ ਵੀ ਹੁਣ ਇਹਨਾਂ ਨੂੰ ਕਹੋ ਹੁਣ, ਕਿਉਂਕਿ ਉਹਨਾਂ ਦਾ ਇੱਛਾ ਪੂਰੀ ਹੋ ਗਈ। ਸਾਡਾ ਤਾਂ ਨਿਸ਼ਾਨਾ ਵੈਸੇ ਹੀ ਸ਼ਾਂਤ ਦਾ ਸੀ, ਉਹਨਾਂ ਦਾ ਦੂਜੀ ਤਰ੍ਹਾਂ ਦਾ ਹੋ ਸਕਦਾ। ਪਰ ਮੈਂ ਨਹੀਂ ਕੁਝ ਕਹਾਂਗਾ ਕਿਉਂਕਿ ਅਸੀਂ ਨਾਲ ਹੀ ਗਏ ਉਹਨਾਂ ਦੇ, ਉਹ ਜਾਂ ਉਹ ਸਾਡੇ ਨਾਲ ਗਏ ਨੇ। ਐਗਰੀਕਲਚਰ ਯੂਨੀਵਰਸਿਟੀ ਉੱਥੇ ਇੱਕ ਖੇਤੀਬਾੜੀ ਯੂਨੀਵਰਸਿਟੀ ਦਾ ਇੱਕ ਕੇਂਦਰ ਹੈ ਗੁਰਦਾਸਪੁਰ 'ਚ, ਉੱਥੇ ਅਸੀਂ ਗੱਲ ਕਰ ਰਹੇ ਸੀ। ਉੱਥੇ ਆਰ ਐਸ ਐਸ ਦੇ ਬੰਦੇ ਨੇ ਕਿਹਾ, ये राष्ट्रीय भाषा को राष्ट्रीय भाषा नहीं मानते, हम कैसे छोड़ सकते हैं इनको। ਇਹ ਕਹਿਣਾ ਨਹੀਂ ਗਲਤ। ਉਹਦੀ ਖਾਲਸਾ ਖੜਾ ਹੋ ਕੇ, ਇਹ ਮਾਤ ਭਾਸ਼ਾ ਨੂੰ ਮਾਤ ਭਾਸ਼ਾ ਨਹੀਂ ਮੰਨਦੇ ਅਸੀਂ। ਮੇਰਾ ਕਹਿਣ ਦਾ ਮਤਲਬ ਹੈ, ਸਾਹਮਣੇ ਦਿਖਦਾ ਸੀ ਵੀ ਉਦੋਂ ਹਿੰਦੂ ਫਿਰਕਾ ਪ੍ਰਸਤੀ ਕੌਣ ਫੈਲਾ ਰਿਹਾ ਸੀ। ਇਹ ਨਹੀਂ ਵੀ ਹਿੰਦੂ ਮਾਰੇ ਨਹੀਂ ਜਾ ਰਹੇ, ਮਾਰੇ ਤਾਂ ਸਿੱਖ ਵੀ ਬਥੇਰੇ ਜਾ ਰਹੇ ਸੀ। ਹੁਣ ਬੜਾ ਕੁਝ ਕਹਿੰਦੇ ਨੇ, ਮੈਂ ਕਿਉਂ ਕਹਿਣਾ ਇਹ ਗੱਲ, ਦੋ ਪੁਲਿਸ ਅਫਸਰ, ਸਭ ਤੋਂ ਪਹਿਲਾਂ ਪੁਲਿਸ ਅਫਸਰ ਜਿਹੜਾ ਮਾਰਿਆ ਗਿਆ ਉਹ ਕੌਣ ਸੀ? ਸਿੱਖ।
ਅਟਵਾਲ।
ਉਹ ਦਰਬਾਰ ਸਾਹਿਬ ਪੌੜੀਆਂ ਦੇ ਵਿੱਚ ਮਾਰਿਆ।
ਹਾਂਜੀ ਹਾਂਜੀ
ਦੋ ਵੱਡੇ ਪੁਲਿਸ ਅਫਸਰ ਪਟਿਆਲੇ ਐਨ ਆਈ ਐਸ ਚੋਂ, ਤੁਸੀਂ ਉਦੋਂ ਪਟਿਆਲੇ ਸੀਗੇ, ਤੁਹਾਨੂੰ ਪਤਾ ਹੀ ਹੈ ਜਦੋਂ ਉਦੋਂ ਬੜੇ ਅੱਡੀ ਮਤਲਬ ਇੱਕ ਕਿਸਮ ਦਾ ਉੱਪਰਲੇ ਪੜਾਅ ਸੀਗੇ ਪੜ੍ਹਾਈ ਦੇ।
ਹਾਂਜੀ। ਚੌਥਾ ਚੌਥਾ ਡੀਆਈਜੀ ਰਟੌਲ ਪਿੰਡ ਅੰਮ੍ਰਿਤਸਰ ਚ ਹੀ ਮਾਰਿਆ ਗਿਆ ਸੀ।
ਅੱਛਾ, ਜਿਹੜਾ ਉਹ ਅਜੀਤ ਸਿੰਘ ਮਾਰਿਆ ਗਿਆ ਰਟੌਲ ਮੁਕਾਬਲੇ 'ਚ, ਉਹ ਕੌਣ ਸੀ? ਕਿੰਨੇ ਪੁਲਿਸ ਵਾਲਿਆਂ ਦੇ ਮਾਰੇ ਗਏ, ਉਹ ਕੌਣ ਸੀਗੇ? ਸੋ ਇਸ ਕਰਕੇ ਫੇਰ ਕਿੰਨੇ ਅਕਾਲੀ ਲੀਡਰ ਮਾਰੇ ਗਏ? ਆ ਬਲਵੰਤ ਸਿੰਘ ਨੂੰ ਮਾਰਿਆ ਸੀ ਉਹਦੇ, ਇਹਨਾਂ ਦਾ ਫਾਈਨੈਂਸ ਮਿਨਿਸਟਰ ਹੁੰਦਾ ਸੀ। ਸੋ ਇਹ ਆਪਾਂ ਇੰਨਾ ਨਾ ਸੌਖਾ ਸੋਚੀਏ। ਸੰਤ ਲੌਂਗੋਵਾਲ, ਸੰਤ ਲੌਂਗੋਵਾਲ ਕੌਣ ਸੀ?
ਸੋ ਇਹ ਇਹ ਗੱਲ 'ਚ ਜੇ ਜਿੰਨਾ ਚਿਰ ਅਸੀਂ ਇਹਨਾਂ ਗੱਲਾਂ 'ਚ ਜਾਵਾਂਗੇ ਉਦੋਂ ਔਖੇ ਹੋਵਾਂਗੇ। ਸਵਾਲ ਇਹ ਸੀ ਕਿ ਇੰਦਰਾ ਗਾਂਧੀ ਨੂੰ ਜਿਹੜਾ ਇਹ ਕਹਿਣਾ ਕਿ ਉਹ ਕੱਲੀ ਜ਼ਿੰਮੇਵਾਰ ਨਹੀਂ ਸੀ, ਨਾਲ ਹੀ ਕਹਿਣਾ ਸੀ ਜਿਹੜਾ chidambaram ਨੇ ਨਹੀਂ ਕਿਹਾ। ਅੱਧਾ ਝੂਠ ਜਿਹੜਾ ਅੱਧਾ ਸੱਚ ਜਿਹੜਾ ਹੁੰਦਾ ਨਾ, ਉਹ ਜ਼ਿਆਦਾ ਖਤਰਨਾਕ ਹੁੰਦਾ ਹੈ। ਦੂਜਾ ਪਾਸਾ ਛੁਪਾ ਲਿਆ। ਉਹ ਕਹਿੰਦਾ ਦੇਖੋ ਜੀ ਇਹ ਤਾਂ ਇਹਨਾਂ ਨੇ ਕਰਵਾਇਆ ਸੀ ਨਾਲ, ਇੰਦਰਾ ਗਾਂਧੀ ਕੀ ਕਰਦੀ ਕੱਲੀ। ਇਹ ਵੀ ਤਾਂ ਕਿਹਾ ਜਾ ਸਕਦਾ ਸੀ ਵੀ ਕਿਉਂਕਿ ਉਹ ਪ੍ਰਧਾਨ ਮੰਤਰੀ ਸੀ, ਹੁਕਮ ਤਾਂ ਉਹਦਾ ਹੀ ਚੱਲਣਾ ਸੀ, ਪਰ ਇਹਨਾਂ ਨੇ ਮਜਬੂਰ ਕਰਿਆ ਤੇ ਉਹਨਾਂ ਨੂੰ ਰਾਏ ਮੰਨਣੀ ਪਈ।
ਹਾਂਜੀ,
ਇਹ ਕਿਉਂ ਨਹੀਂ ਕਿਹਾ? ਫਿਰ ਜਾਨ ਦੇਤੀ, ਉਹਨਾਂ ਨੇ ਇਹ ਕਿਉਂ ਨਹੀਂ ਕਿਹਾ ਵੀ ਇੰਦਰਾ ਗਾਂਧੀ ਦੀ ਕੁਰਬਾਨੀ ਹੋ ਗਈ ਇਸ 'ਚ ਇਹਨਾਂ ਦੀ ਗੱਲ ਮੰਨ ਕੇ ਵੀ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪਿਆ। ਇਹਨਾਂ ਨੂੰ ਤਾਂ ਹੁਣ ਵੀ ਜੇ ਆਹ ਗੱਲ ਕਹਿੰਦੇ ਹੋ ਵੀ ਉਹਨਾਂ ਨੇ ਤਾਂ ਦੇਸ਼ ਵਾਸਤੇ ਚਾਹੇ ਉਹ ਚੰਗਾ ਸੀ ਜਾਂ ਮਾੜੀ ਸੀ ਗੱਲ, ਫਿਰ ਵੀ ਕੁਰਬਾਨੀ ਦਿੱਤੀ। ਤੇ ਰਾਜੀਵ ਗਾਂਧੀ ਦੀ ਵੀ ਕੁਰਬਾਨੀ ਹੋਈ, ਬੀਜੇਪੀ ਵਾਲੇ ਤਾਂ ਕਹਿੰਦੇ ਉਹਨੂੰ ਕੁਰਬਾਨੀ ਨਾ ਮੰਨੋ। ਉਦੋਂ ਤਾਂ ਰਾਜੀਵ ਗਾਂਧੀ ਨੇ ਤਾਂ ਕਿਸੇ ਤੇ ਉਹ ਨਹੀਂ ਕਰਿਆ ਸੀ, ਉਹ ਤਾਂ ਦੇਸ਼ ਦਾ ਹੀ ਸਵਾਲ ਸੀ।
ਹਾਂਜੀ,
ਤੇ ਪਰ ਇਹ ਤਾਂ ਜਾ ਕੇ ਜਸਵੰਤ ਸਿੰਘ ਇਹਨਾਂ ਦੇ ਮੰਤਰੀ ਹੁੰਦੇ ਸੀ, ਇਹ ਤਾਂ ਐਕਸਟ੍ਰੀਮਿਸਟਾਂ ਨੂੰ ਛੱਡ ਕੇ ਆਏ ਸੀ ਅਫਗਾਨਿਸਤਾਨ 'ਚ, ਇਸੇ ਅਫਗਾਨਿਸਤਾਨ 'ਚ ਇਸੇ ਅਫਗਾਨਿਸਤਾਨ 'ਚ ਛੱਡ ਕੇ ਆਏ ਸੀ ਜਿਨ੍ਹਾਂ ਨੂੰ ਅੱਜ ਬਿਠਾਇਆ।
ਅਫਗਾਨਿਸਤਾਨ ਛੱਡ ਕੇ ਆਏ ਸੀ।
ਇਹਦਾ ਮਤਲਬ ਕਿਤੇ ਨਾ ਕਿਤੇ ਪਹਿਲਾਂ ਤੋਂ ਹੀ ਸਾਂਝ ਚੱਲ ਰਹੀ ਹੈ। ਔਰ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਸਾਡਾ ਜਹਾਜ਼ ਅਗਵਾ ਕਰਿਆ ਸੀ, ਉਹ ਬੰਦੇ ਕਹਿੰਦੇ ਸਾਨੂੰ ਅਫਗਾਨਿਸਤਾਨ ਲੈ ਕੇ ਜਾਓ। ਉਸੇ ਅਫਗਾਨਿਸਤਾਨ ਤੋਂ। ਇਹਦਾ ਮਤਲਬ ਇਹਨਾਂ ਦੀ ਪਹਿਲਾਂ ਤੋਂ ਹੀ ਸਾਂਝ ਹੈ ਵੀ ਐਂ ਚੱਲਣਾ ਚਾਹੀਦਾ, ਅੱਜ ਦੀ ਨਹੀਂ। ਫਿਰ ਦੂਜੀ ਗੱਲ, ਉਹ ਪਾਇਲਟ ਦੀ ਹਿੰਮਤ ਦੇਖੋ ਜਿਹੜਾ ਅੰਮ੍ਰਿਤਸਰ ਹਵਾਈ ਅੱਡੇ ਤੇ ਲੈ ਕੇ ਖੜਾਤਾ ਜਹਾਜ਼ ਨੇ, ਉਹਦੀ ਕੀ ਰਹੀ ਵਿਚਾਰੇ ਦੀ। ਤੁਸੀਂ ਫਰਕ ਦੇਖੋ। ਇਸ ਕਰਕੇ ਆਪਾਂ ਬੜਾ ਸਪਸ਼ਟ ਹੋਈਏ ਵੀ ਜਿਹੜਾ chidambaram ਨੇ ਕਿਹਾ, ਉਹਨੇ ਐਨ ਕੈਲਕੂਲੇਟ ਕਰਕੇ ਕਿਹਾ। ਬੜੇ ਦੋਸ਼ ਇਹ ਵੀ ਲੱਗਦੇ ਨੇ ਵੀ ਸ਼ਾਇਦ ਉਹਦਾ ਤੰਤੀ ਦਾ ਤੇ ਹੋਰ ਬੜਾ ਕੁਛ, ਕਿਉਂਕਿ ਬੀਜੇਪੀ ਕੋਲ ਸਾਰਿਆਂ ਦੀ ਰਿਕਾਰਡ ਰਹਿੰਦੇ ਨੇ। ਜਿਵੇਂ ਗੋਗੋਈ ਸਾਹਿਬ ਦੇ ਉੱਤੇ ਵੀ ਇਹੀ ਲੱਗਦੇ ਨੇ ਵੀ ਉਹਨਾਂ ਦੇ ਕੋਈ ਸ਼ਾਇਦ ਦਮਾਦ ਦਾ ਜਾਂ ਕਿਸੇ ਦਾ ਕੋਈ ਚੱਕਰ ਸੀਗਾ ਵੀ ਜਿਹੜਾ ਉਹਨਾਂ ਨੇ ਪੈਸੇ ਪੂਸੇ ਦਿੱਤੇ। ਸੋ ਸਾਰਿਆਂ ਤੇ ਦੋਸ਼ ਦਾਸ਼ ਲੱਗਦੇ ਨੇ। ਸੋ ਉਹਦੇ ਵਿੱਚ chidambaram ਜਿਹੜੇ ਨੇ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਕਾਂਗਰਸ ਨੂੰ ਕਈ ਡੈਮੇਜ ਕਰਨ ਵਾਲਾ ਹੈ ਔਰ ਬੀਜੇਪੀ ਪਰ ਉਹਦੇ ਤੇ ਗਲਤ, ਕਿਉਂਕਿ ਕਾਂਗਰਸ ਉਹਨਾਂ ਨੂੰ ਜਵਾਬ ਦੇਣ ਦੀ ਬਜਾਏ chidambaram ਤੇ ਕਾਂਗਰਸ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ। ਕਾਂਗਰਸ ਉਹਨਾਂ ਨੂੰ ਜਵਾਬ ਨਹੀਂ ਦਿੰਦੀ, ਹਿੰਮਤ ਨਹੀਂ ਹੈ ਕਾਂਗਰਸ 'ਚ ਵੀ ਭਾਈ ਆਹ ਹੋਇਆ। ਸੋ ਇਹ chidambaram ਸਲੀਪਿੰਗ ਸੈੱਲ ਵਾਲੀ ਗੱਲ ਜਿਹੜੀ ਹੈ ਉਹ ਮੇਰਾ ਖਿਆਲ ਹੈ ਕਾਫੀ ਹੱਦ ਤੱਕ ਠੀਕ ਹੋ ਰਹੀ ਹੈ, ਕਿਉਂਕਿ ਜਦ ਉਹ ਕਾਂਗ ਚੜ ਰਹੀ ਹੈ ਉਦੋਂ ਉਹਨੂੰ ਦਬਾਉਣਾ। ਬਿਹਾਰ ਦੇ ਵਿੱਚ ਵੋਟ ਚੋਰੀ ਦਾ ਮਾਮਲਾ ਹੋਣਾ ਨਾ, ਬਿਹਾਰ 'ਚ ਨੋਮੀਨੇਸ਼ਨ ਹੋਣੀਆਂ ਨੇ, ਬਿਹਾਰ 'ਚ ਸਮਝੌਤੇ ਹੋਣੇ ਨੇ, ਉਸ ਮੌਕੇ ਤੇ ਉਹਨੇ ਕਿਹਾ।
ਹਾਂਜੀ ਹਾਂਜੀ। ਬੀਜੇਪੀ ਨੇ ਤਾਂ ਇੰਨਾ ਕਿਹਾ ਵੀ chidambaram ਜਿਹੜੇ ਕਾਂਗਰਸ ਸਮੇਂ ਹੋਈਆਂ ਗਲਤੀਆਂ ਉਹਨਾਂ ਨੂੰ ਹੌਲੀ ਹੌਲੀ ਮੰਨ ਰਹੇ।
ਨਹੀਂ, ਮੈਨੂੰ ਮੈਂ ਠੀਕ ਹੈ ਗੱਲ ਤੁਹਾਡੀ, ਬਿਲਕੁਲ ਠੀਕ ਹੈ। ਉਹਨਾਂ ਨੇ ਇਹ ਕਿਹਾ chidambaram, chidambaram ਕੌਣ ਹੈ ਮੰਨਣ ਵਾਲਾ?
Chidambaram ਦੀ ਕੀ ਸ਼ਕਤੀ ਹੈ ਅੱਜ ਕਿ Chidambaram ਨੂੰ ਮੰਨਣ ਨੂੰ ਬੀਜੇਪੀ ਉੱਚਾ ਕਰ ਰਹੀ ਹੈ? ਬਲਕਿ ਉਲਟ ਗੱਲ ਹੈ, ਬੀਜੇਪੀ ਇਸੇ ਕਰਕੇ ਕਹਿ ਰਹੀ ਹੈ ਵੀ Chidambaram ਮੰਨ ਰਿਹਾ, ਯਾਨੀ ਕਿ Chidambaram ਨੂੰ ਵੱਡਾ ਕਰਨਾ ਹੈ, Chidambaram ਉਹਨਾਂ ਨੂੰ ਵੱਡਾ ਕਰ ਰਿਹਾ, ਉਹ Chidambaram ਨੂੰ ਕਰ ਰਹੇ ਨੇ। ਇਹ ਤਾਂ ਕੋਈ, ਕਿਉਂਕਿ ਬੀਜੇਪੀ ਦਾ ਸਟਾਈਲ ਹੀ ਹੈ, ਜਿੱਥੇ ਕਹਿੰਦੇ ਅਠਾਹਠ ਹਜ਼ਾਰ ਕਰੋੜ ਛੋੜेंगे ਨਹੀਂ, ਦੂਜੇ ਦਿਨ ਉਹ ਦੁੱਧ ਉੱਤੇ ਹੋ ਗਏ। ਬੀਜੇਪੀ ਤਾਂ ਸਿੱਧਾ ਹੀ ਹੈ ਵੀ ਜਿਹੜਾ ਇਹਨਾਂ ਕੋਲ ਆ ਗਿਆ ਉਹ ਦੁੱਧ ਉੱਤੇ ਹੋ ਗਿਆ, ਜਿਹੜਾ ਇਹਨਾਂ ਕੋਲ ਨਹੀਂ ਹੈ ਉਹ ਜਮਾਂ ਚੋਰ ਠੱਗ ਮਾੜਾ, ਉਹਦੇ ਵਰਗਾ ਮਾੜਾ ਕੋਈ ਨਹੀਂ। ਇਹ ਤਾਂ ਸਾਮ ਦਾਮ ਦੰਡ ਭੇਦ, ਖੈਰ ਉਹਨਾਂ ਦੀ ਇਹ ਨੀਤੀ ਹੈ, ਅਗਲੇ ਆਪਦੀ ਨੀਤੀ ਵਰਤਦੇ ਨੇ। ਦੂਜੀ ਗੱਲ ਇਹ ਹੈ ਵੀ ਜਿਹੜੇ ਉਹਨੂੰ ਗਾਹਾਂ ਉਸ ਨੀਤੀ ਨੂੰ ਦਾ ਵਿਰੋਧ ਕਰਨ ਵਾਲੇ ਨੇ ਜਾਂ ਉਹਦੇ ਉੱਤੇ ਮਾਤ ਦੇਣ ਵਾਲੇ ਨੇ, ਉਹ ਕਮਜ਼ੋਰ ਰਹਿੰਦੇ ਨੇ ਜਾਂ ਮੌਕੇ ਤੇ ਨਹੀਂ ਕਰਦੇ, ਫਿਰ ਠੀਕ ਹੈ, ਫਿਰ ਉਹਨਾਂ ਦੀ ਚੱਲਣੀ ਚੱਲਣੀ ਹੈ। ਪਰ ਇਹ ਗੱਲ ਗਲਤ ਹੈ ਇਹ ਕਹਿਣਾ Chidambaram Chidambaram ਹੌਲੀ ਹੌਲੀ ਮਨ Chidambaram ਕਾਂਗਰਸ 'ਚ ਕੋਈ ਐਸੀ ਤਾਕਤ ਨਹੀਂ ਹੈ ਉਹਦੇ ਮੰਨਣ ਜਾਂ ਨਾ ਮੰਨਣ ਨਾਲ ਕਾਂਗਰਸ ਨੂੰ ਬਤੌਰ ਕਾਂਗਰਸ ਉਹ ਗੱਲ ਮੰਨੀ ਗਈ। ਹਾਂ, ਕੋਈ ਰਾਹੁਲ ਗਾਂਧੀ ਕਹਿੰਦਾ, ਖੜਗੇ ਸਾਹਿਬ ਕਹਿੰਦੇ, ਕੋਈ ਪ੍ਰਦੇਸ਼ ਦੇ ਪ੍ਰਧਾਨ ਕਹਿੰਦੇ ਕਿਸੇ ਦੇ, ਤਾਂ ਤਾਂ ਆਪਾਂ ਮੰਨ ਲੈਂਦੇ, ਕੋਈ ਮੁੱਖ ਮੰਤਰੀ ਕਹਿੰਦੇ ਕਾਂਗਰਸ ਦੇ, ਫਿਰ ਆਪਾਂ ਮੰਨਦੇ ਵੀ ਹਾਂ ਯਾਰ ਕਾਂਗਰਸ ਥੋੜ੍ਹਾ ਥੋੜ੍ਹਾ ਮੰਨਦੀ। Chidambaram ਤਾਂ ਨਾ ਕੋਈ ਬਹੁਤਾ ਉਹਦੀ ਹੈ ਨਹੀਂ ਉਂਝ ਵੀ, ਠੀਕ ਹੈ। ਉਹ ਉਹ ਜਿਹੜੇ ਜੀ ਟਵੰਟੀ ਥ੍ਰੀ ਬਣਾਏ ਸੀ ਨਾ ਰਾਹੁਲ ਗਾਂਧੀ ਦੀ ਵਿਰੋਧਤਾ ਕਰਨ ਵਾਸਤੇ, ਉਹਦੇ ਵਿੱਚ ਲੋਕਾਂ ਦਾ ਤਾਂ ਇਹ ਹੈ ਵੀ ਉਹ ਬੀਜੇਪੀ ਨੇ ਰਾਹੁਲ ਗਾਂਧੀ ਨੂੰ ਪਪੂਰ ਦੇ ਵਾਸਤੇ ਬਣਾਉਣ ਵਾਸਤੇ ਕਿਹਾ ਸੀ ਵੀ ਅੰਦਰੋਂ ਫਿਰ ਵਿਰੋਧ ਕਰਾ ਦਿਓ, ਜਮਾ ਜ਼ੀਰੋ ਹੋ ਜੇ।
ਹਾਂਜੀ
ਉਹ ਤਾਂ ਉਹ ਐ ਜਿਹੜਾ ਕਰ ਗਿਆ ਯਾਤਰਾ ਭਾਰਤ ਜੋੜੋ ਯਾਤਰਾ ਵਾਲੀ, ਉਹਦੇ ਵਿੱਚੋਂ ਨਿਕਲ ਗਿਆ। ਨਹੀਂ, ਇਹਨਾਂ ਨੇ ਤਾਂ Chidambaram ਹੋਰੀ ਤਾਂ ਇਸ ਪਿੱਛੇ ਲੱਗੇ ਹੋਏ ਸੀ ਤੇ ਅਜੇ ਵੀ ਇਹਨਾਂ ਦੇ ਹਜਮ ਨਹੀਂ ਆਉਂਦਾ ਵੀ ਉਹ ਮੰਨ ਕਿਵੇਂ ਗਿਆ ਅੱਗੇ। ਆ ਚੱਕਰ।
ਡਾਕਟਰ ਸਾਹਿਬ, ਇਹਦੇ ਤੋਂ ਹਟ ਕੇ ਇੱਕ ਮਸਲਾ ਹੋਰ ਹੈ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਚੱਲਿਆ, ਜਿਹੜੇ ਹਰਿਆਣਾ ਕੇਡਰ ਦੇ ਏ ਡੀ ਜੀ ਪੀ ਜਿਹੜੇ ਵਾਈ ਪੂਰਨ ਕੁਮਾਰ, ਉਹਨਾਂ ਦੇ ਅੱਜ ਛੇ ਦਿਨ ਹੋ ਗਏ ਹੈ, ਉਦੋਂ ਮਾਮਲਾ ਸੁਲਝ ਨਹੀਂ ਰਿਹਾ, ਵਿੱਚ ਗੱਲਾਂ ਬਾਤਾਂ ਵੀ ਚੱਲ ਰਹੀਆਂ, ਮੰਤਰੀ ਵੀ ਸੰਤਰੀ ਆਈ ਜਾ ਰਹੇ ਆ।
ਹੂੰ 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 ਹੂੰ
ਇਹ ਮਾਮਲਾ ਜਾਏਗਾ ਕਿੱਧਰ ਨੂੰ?
ਦੇਖੋ ਜੰਮੂ ਸਾਹਿਬ, ਇਹ ਮਾਮਲਾ ਦੋਨੇ ਪਾਸੇ ਹੀ ਹੈ। ਇਹਨਾਂ ਗਵਈ ਸਾਹਿਬ ਦੇ ਉੱਤੇ ਵੀ ਜੋ ਕੁਝ ਹੋਇਆ ਹੈ ਉਹਦੇ ਉੱਤੇ ਹੁਣ ਵੀ ਬਿਆਨ ਆ ਰਹੇ ਨੇ, ਇਹ ਉਸੇ ਨਾਲ ਜੁੜਿਆ ਹੋਇਆ ਮਾਮਲਾ, ਕੋਈ ਮੰਨੇ ਨਾ ਮੰਨੇ, ਇਹ ਜਾਤੀ ਪਤੀ ਦਾ ਮਾਮਲਾ ਹੈ।
ਹਾਂਜੀ
ਤੇ ਜੇ ਅਜੇ ਵੀ ਉਹ ਕਹਿੰਦੇ ਨੇ ਵੀ ਅਸੀਂ ਠੀਕ ਕਰਿਆ, ਜਿਨ੍ਹਾਂ ਨੇ ਗਵਈ ਸਾਹਿਬ ਤੇ ਜੁੱਤਾ ਸੁੱਟ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਿਆ, ਜੁੱਤਾ ਸੁੱਟਣ ਦੀ ਕੋਸ਼ਿਸ਼ ਕਰੀ ਆ, ਜੁੱਤਾ ਸੁੱਟਿਆ ਕੀ ਹੋਇਆ, ਉਹ ਤਾਂ ਕਿਉਂਕਿ ਗੱਲ ਨਹੀਂ ਬਹੁਤੀ ਬਾਹਰ ਦੇ ਰਹੇ, ਪਰ ਉਹ ਜਸਟੀਫਾਈ ਤਾਂ ਕਰ ਰਹੇ ਨੇ ਪੂਰੀਆਂ ਤਾਂ ਪ੍ਰੈਸ ਕਾਨਫਰੰਸਾਂ ਹੋਰ ਵੀ ਅਸੀਂ ਤਾਂ ਠੀਕ ਕਰਿਆ। ਸੋ ਇਹ ਜਿਹੜੀ ਜਾਤੀ ਘਿਰਨਾ ਉਹਦਾ ਇੱਕ ਹਿੱਸਾ ਹੈਗਾ, ਭਾਵੇਂ ਕਿ ਉਹ ਬੰਦੇ 'ਚ ਨੁਕਸ ਹੋ ਸਕਦੇ ਨੇ, ਉਹਦਾ ਕਸੂਰ ਹੋ ਸਕਦਾ, ਮੈਨੂੰ ਨਹੀਂ ਪਤਾ, ਮੈਂ ਉਹਨੂੰ ਠੀਕ ਜਾਂ ਗਲਤ ਕਿਸੇ ਨੂੰ ਨਹੀਂ ਕਹਿੰਦਾ। ਮੈਂ ਇਹ ਕਹਿਣਾ ਵੀ ਜਾਤੀ ਨਫ਼ਰਤ ਹੈ ਜਿਹੜੀ, ਕਿਉਂਕਿ ਗਲਤ ਤਾਂ ਦੂਜੇ ਪਾਸੇ ਬਥੇਰੇ ਨੇ, ਅਗੇਨ ਮੈਂ ਮੇਰਾ ਨਿੱਜੀ ਤਜਰਬਾ ਇਹਨਾਂ ਬਾਰੇ, ਇਹ ਰਿਜ਼ਰਵੇਸ਼ਨ ਦੇ ਉੱਤੇ ਹਮੇਸ਼ਾ ਹੀ ਇਹ ਆਰ ਐਸ ਐਸ ਨੇ ਬਹੁਤ ਕੁਝ, ਆਹ ਜਿਹੜੇ ਉਹਦੇ ਬੱਚੇ ਮਾਰੇ ਗਏ ਸੀ ਜਦੋਂ ਮੰਡਲ ਕਮੰਡਲ ਦੀ ਬਹਿਸ, ਉਹ ਵੀ ਤਾਂ ਇਹਨਾਂ ਨੇ ਚਲਾਈ ਹੋਈ ਸੀ। ਜਿਹੜਾ ਪਹਿਲਾਂ ਗੁਜਰਾਤ 'ਚ ਐਂਟੀ ਰਿਜ਼ਰਵੇਸ਼ਨ ਉੱਨੀ ਸੌ ਇਕਿਆਸੀ ਚੱਲਿਆ ਸੀ, ਉਹ ਵੀ ਇਹਨਾਂ ਨੇ ਚਲਾਇਆ ਸੀ। ਸੋ ਇਹ ਮੈਂ ਮੈਨੂੰ ਕੋਈ ਇਹਨਾਂ ਤੇ ਸ਼ੰਕਾ ਨਹੀਂ ਹੈਗੀ ਵੀ ਇਹ ਜਿਹੜਾ ਕੁਝ ਕਰਿਆ ਜਾ ਰਿਹਾ ਹੈ ਇਹਦੇ ਵਿੱਚ ਜਾਤੀ ਜਿਹੜਾ ਹੈਗਾ ਅਟਰੋਸਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਜਾਤੀ ਜ਼ੁਲਮ, ਉਹ ਹੈਗਾ। ਉਹ ਇਹ ਹੈ ਵੀ ਇਹ ਇਹ ਸਾਡੇ ਭੁੰਜੇ ਬਹਿੰਦੇ ਸੀ, ਹੁਣ ਇਹ ਉੱਤੇ ਬੈਠਣ ਲੱਗ ਗਏ। ਉਹ ਕਿਉਂ ਕਹਿਣਾ ਮੈਂ ਇੱਕ ਲਾਈਨ ਕਹਿ ਕੇ, ਕਿਉਂਕਿ ਮੈਨੂੰ ਪਤਾ ਆਪਣਾ ਟਾਈਮ ਵੀ ਹੋ ਰਿਹਾ ਹੈ। ਯੂਪੀ ਦੇ ਵਿੱਚ ਇੱਕ ਦਲਿਤ ਐਮ ਐਲ ਏ ਨੂੰ, ਕਿ ਐਮ ਐਲ ਏ ਸੀ ਜਾਂ ਕੋਈ ਨੁਮਾਇੰਦਾ ਸੀ, ਮਤਲਬ ਇੱਕ ਮੀਟਿੰਗ 'ਚ ਇਹਨਾਂ ਦੇ ਐਮਪੀ ਨੇ ਕਿ ਕਿਹਨੇ ਇਹਨਾਂ ਦੇ ਨੁਮਾਇੰਦੇ ਨੇ ਜੁੱਤੀਆਂ ਮਾਰ ਕੇ ਕੁੱਟਿਆ,
ਹਾਂਜੀ,
ਤੇ ਇਹਨਾਂ ਨੇ ਕੋਈ ਉਹ ਜਿਹਾ ਉੱਦਾਂ ਵੱਡਾ ਉਹ ਨਹੀਂ ਹੋਇਆ। ਸੋ ਇਹ ਬਹੁਤ ਵੱਡੀ ਗੱਲ ਹੈ ਜਿਹਦੇ ਵਿੱਚ ਇਹ ਸਾਰਾ ਕੁਝ ਕਹਿੰਦੇ ਨੇ, ਤੋਂ ਤੋਂ ਜ਼ਰੂਰ ਉਹਨਾਂ ਨੂੰ ਕਰਦੇ ਨੇ, ਪਰ ਕਹਿੰਦੇ ਸੁੱਕਾ ਹੇਜ ਮਤਿਆਈ ਦਾ, ਮਾਂ ਮੂੰਹ ਚੁੰਮੇ ਟੁੱਕ ਨਾ ਦੇਈਦਾ। ਉਹ ਮੂੰਹ ਚੁੰਮਦੇ ਨੇ ਇਹਨਾਂ ਦਾ, ਪਰ ਟੁੱਕ ਨਹੀਂ ਦਿੰਦੇ, ਕਿਉਂਕਿ ਇਹਨਾਂ ਨੂੰ ਬੁਰੇ ਲੱਗਦੇ ਨੇ ਵੀ ਨਹੀਂ ਯਾਰ ਇਹਨਾਂ ਨੂੰ ਇਹਨਾਂ ਨੂੰ ਹੱਕ ਕਿੱਥੋਂ ਮਿਲ ਗਿਆ, ਇਹ ਇਹ ਕਿੱਥੋਂ ਆ ਗਏ। ਸੋ ਇਹ ਗੱਲ ਤਾਂ ਹੈਗੀ ਹੈ। ਔਰ ਇਹ ਕੋਈ ਇਹਨੂੰ ਵੋਟਾਂ ਦੇ ਨਾਲ ਜੇ ਗਿਣੂ, ਕੋਈ ਕਿਸੇ ਤਰ੍ਹਾਂ ਗਿਣੂ, ਮੈਂ ਕੋਈ ਜਾਤੀ ਸਿਆਸਤ ਦੇ ਹੱਕ 'ਚ ਨਹੀਂ ਹਾਂ ਬਿਲਕੁਲ ਹੀ, ਪਰ ਜਾਤੀ ਦੇ ਨਾਂ ਦੇ ਉੱਤੇ ਕਿਸੇ ਨਾਲ ਧੱਕਾ ਕਰਿਆ ਜਾਵੇ, ਇਹ ਗੱਲ ਤਾਂ ਹੁਣ ਇਹ ਰੈਦਰ ਉਹ ਲਓ ਜੀ ਮੈਰਿਟ ਨਹੀਂ ਚਾਹੀਦੇ। ਜਿੱਦੇ ਸੀਟਾਂ ਵਿਕਦੀਆਂ ਨੇ, ਜਿੱਦੇ ਨਕਲਾਂ ਤੇਈ ਲੱਖ ਬੱਚੇ ਨੇ ਐਮ ਬੀ ਬੀ ਐਸ ਦਾ ਇਮਤਿਹਾਨ ਦਿੱਤਾ ਸੀ, ਪੇਪਰ ਸ਼ਰੇਆਮ ਲੀਕ ਹੋਇਆ, ਗੁਜਰਾਤ ਜਾ ਕੇ ਲੋਕਾਂ ਨੇ ਇਮਤਿਹਾਨ ਦਿੱਤੇ, ਹਰਿਆਣੇ 'ਚ ਲੀਕ ਹੋਇਆ, ਇਹਨਾਂ ਦੀ ਸਰਕਾਰ ਸੀ, ਉਹਦੇ ਉੱਤੇ ਕਿਸੇ ਨਕਲ ਕੋਰਟਾਂ ਨੇ ਕੁਛ ਕਰਿਆ, ਬਸ ਪੰਦਰਾਂ ਸੌ ਬੱਚੇ ਦਾ ਦੁਬਾਰਾ ਇਮਤਿਹਾਨ ਲੈ ਲਿਆ, ਬਾਕੀ ਤਾਂ ਪੇਪਰ ਲੀਕ ਹੀ ਚੱਲਦਾ ਰਿਹਾ। ਜ਼ੀਰੋ ਪਰਸੈਂਟ ਵਾਲੇ ਨੂੰ ਐਮ ਡੀ 'ਚ ਦਾਖਲਾ ਦਿੰਦੇ ਨੇ, ਉਹਦੇ ਮੈਰਿਟ ਨਹੀਂ ਟੁੱਟੀ ਲੱਗਦੀ, ਪਰ ਜਿੱਦੇ ਰਿਜ਼ਰਵ ਵਾਲੇ ਨੂੰ ਦਾਖਲਾ ਮਿਲਦਾ ਹੈ ਚਾਲੀ ਪਰਸੈਂਟ ਨੰਬਰ ਲੈ ਕੇ, ਉਹਦੇ ਮੈਰਿਟ ਟੁੱਟ ਗਈ ਕਹਿ ਦਿੰਦੇ ਨੇ। ਹੁਣ ਕੀ ਕਹੋਗੇ ਤੁਸੀਂ ਇਹਨਾਂ ਦਾ? ਇਹਨਾਂ ਤਾਂ ਦੋ ਜ਼ਬਾਨਾਂ ਨੇ।
ਸਹੀ ਹੈ।
ਸੋ ਇਸ ਕਰਕੇ ਇਹਨਾਂ ਦਾ ਤਾਂ ਉਹ ਹਾਲ ਹੈ, ਜੇ ਗਧੀ ਮਾਰੀ ਸਾਡੇ ਆਨੰਦ ਕੋਪ ਤਾਂ ਗਧੀ ਮਾਰੀ ਤਾਂ ਨਹੀਂ ਕੋਈ ਦੋਸ਼। ਸੋ ਉਸ ਗੱਲ ਚੋਂ ਇਹ ਜਿਹੜੀ ਜਿਹੜੀ ਵੀ ਘਟਨਾ ਹੋਈਆਂ ਨੇ, ਇਹ ਇੱਕ ਇਹੀ ਨਹੀਂ, ਇਹ ਦੋ ਵੱਡੇ ਬੰਦੇ ਨੇ, ਇੱਕ ਤੀਜੀ ਜਿਹੜੀ ਉਹ ਹਰੀਓਮ ਮਾਰਿਆ, ਉਹਦਾ ਵੀ ਆਪਾਂ ਨੂੰ ਪਤਾ ਹੀ ਹੈ, ਉਹ ਵੀ ਦਲਿਤ ਵਿਚਾਰਾ, ਉਹ ਤਾਂ ਵਿਚਾਰਾ ਇੰਨਾ ਸਿਆਣਾ ਵੀ ਨਹੀਂ ਹੈਗਾ, ਉਹ ਐ ਮਾਰਤਾ ਜਦੋਂ ਉਹਨੇ ਆਖਿਆ ਵੀ ਰਾਹੁਲ ਗਾਂਧੀ ਆ ਜੀ, ਕਹਿੰਦਾ ਹੁਣ ਉਹ ਰਾਹੁਲ ਬਾਬਾ ਨਹੀਂ ਆਏਗਾ, ਹੁਣ ਸਾਡਾ ਬਾਬਾ ਆਏਗਾ। ਉਹ ਸਾਡਾ ਬਾਬਾ ਤਾਂ ਜੋਗੀ ਬਾਬਾ ਹੀ ਹੈ। ਤੇ ਬਾਅਦ ਚ ਕਹਿਣ ਲੱਗਾ ਨਹੀਂ ਨਹੀਂ ਉਹ ਬਾਬੇ ਦਾ ਮਤਲਬ ਹੈ ਅਮਰੀਕਾ। ਫਿਰ ਕਹਤਾ ਨਹੀਂ ਨਹੀਂ ਇਹ ਤਾਂ ਜਿਹੜੇ ਸੀਗੇ ਬੈਕਵਰਡ ਕਲਾਸ ਉਹਨਾਂ ਨੇ ਮਾਰਿਆ, ਤਾਂ ਕਿ ਬੈਕਵਰਡ ਕਲਾਸ ਤੇ ਸ਼ਡਿਊਲ ਕਾਸਟ ਦਾ ਰੌਲਾ ਪਵੇ। ਸੋ ਇਹ ਬੜੀ ਵੱਡੀਆਂ ਚਾਲਾਂ ਨੇ, ਇਹਨਾਂ ਚਾਲਾਂ ਤੋਂ ਸਾਨੂੰ ਸੁਚੇਤ ਹੋਣਾ ਪਊ ਵਕਤੀ ਤੌਰ ਤੇ, ਕਿਉਂਕਿ ਗਿਆਰਾਂ ਸਾਲ ਹੋ ਗਏ ਰਾਜ ਕਰਦਿਆਂ ਨੂੰ, ਹੋਰ ਪੰਜ ਸੱਤ ਸਾਲ ਕਰ ਲੈਣਗੇ, ਹੋਰ ਮੁਲਕ ਨੂੰ ਜੋ ਵੀ ਕਰਨਾ ਕਰ ਦੇਣਗੇ, ਪਰ ਇਹ ਮੁਲਕ ਦਾ ਜੋ ਭੱਠਾ ਬੈਠ ਰਿਹਾ ਹੈ, ਇਹ ਛੋਟੀਆਂ ਛੋਟੀਆਂ ਇਹੋ ਜਿਹੀਆਂ ਗੱਲਾਂ ਕਰਕੇ ਜਿੰਨਾ ਹੁਣ ਭਾਰਤ ਡਿਵਾਈਡਡ ਹੈ, ਇਹ ਤਾਂ ਕਹਿੰਦੇ ਨੇ ਭਾਰਤ ਇੱਕ ਹੈ, ਮੈਂ ਕਹਿੰਦਾ ਜਿੰਨਾ ਭਾਰਤ ਹੁਣ ਵੰਡਿਆ ਹੋਇਆ, ਜਿੰਨੇ ਭਾਰਤ 'ਚ ਹੁਣ ਨਫ਼ਰਤ ਹੈ, ਜਿੰਨੀ ਹੁਣ ਭਾਰਤ 'ਚ ਇੱਕ ਦੂਜੇ ਪ੍ਰਤੀ ਵੈਰ ਹੈ, ਨਫ਼ਰਤ ਤੋਂ ਵੀ ਅੱਗੇ ਵੱਧ ਕੇ ਵੈਰ ਹੈ, ਘਿਰਣਾ ਹੈ, ਓਨਾ ਔਰ ਜਿੰਨੀ ਹੁਣ ਠੱਗੀ ਚੋਰੀ ਹੈ, ਜਿੰਨੀ ਹੁਣ ਬੇਅਸੂਲੀ ਸਿਆਸਤ ਹੈ, ਓਨਾ ਦੌਰ ਮੈਂ ਨਹੀਂ ਦੇਖਿਆ ਆਪਦੇ ਜੀਵਨ। ਸਾਢੇ ਸਤੱਤਰ ਸਾਲ ਦੀ ਮੇਰੀ ਉਮਰ ਹੋ ਗਈ ਹੈ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਔਰ ਮੈਨੂੰ ਲੱਗਦਾ ਇਹ ਦੇਸ਼ ਅਧੋਗਤੀ ਵੱਲ ਜਾ ਰਿਹਾ।
ਠੀਕ ਠੀਕ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।